ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀਰ ਨੇ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਤਾਜੀ ਸੂਈ ਵੀ ਵਹਿੜ ਆਪਾਂ ਤੁਹਾਨੂੰ ਦਿਖਾਉਣੀ ਹੈ, sale ਆ। ਪਿੰਡ ਕਹਾੜ ਕਲਾ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ ਪੈ ਜਾਂਦਾ। ਅਠਾਨਵੇਂ ਇੱਕ ਇੱਕ ਇਕਵੰਜਾ ਛਿਹੱਤਰ ਇੱਕ ਨੌਂ ਨੌਂ ਵੀਰ ਦਾ ਮੋਬਾਈਲ ਨੰਬਰ ਆ, ਅਠਾਨਵੇਂ ਇੱਕ ਇਕਵੰਜਾ ਛਿਹੱਤਰ ਇੱਕ ਨੌਂ ਨੌਂ। ਤੀਸਰਾ ਸੂਆ ਵਹਿੜ ਸੂਈ ਆ, ਰਾਤ ਦੀ ਸੂਈ ਹੋਈ ਆ। ਅੱਜ ਹੈਗੀ ਹੈਗੀ ਪੰਦਰਾਂ ਤਰੀਕ ਤੇ ਚੌਦਾਂ ਤਰੀਕ ਰਾਤ ਦੀ ਵਹਿੜ ਵੀਰ ਦਾ ਤੱਕ ਸੂਈ ਪਈ ਆ ਤੇ ਤੀਸਰਾ ਸੂਆ ਸੂਈ ਆ। ਬੱਚਾ ਇਹਨੇ ਦਿੱਤਾ ਮੇਲ ਕਾਫ ਬੱਚਾ ਦਿੱਤਾ ਗਿਆ ਨੇ ਤੇ ਬਿਲਕੁਲ ਵਾਜਬ ਰੇਟ ਦੇ ਵਿੱਚ ਆ। ਧਾਰਾ ਵੀਰ ਨੇ ਪਹਿਲਾਂ ਵੀਡੀਓ ਸਟਾਰਟਿੰਗ 'ਚ ਮਾਰ ਕੇ ਦਿਖਾਈਆਂ ਗਈਆਂ। ਤੇ ਆ ਜੇਰ ਦੇਖੋ, ਜੇਰ ਇਹਦੀ ਪ੍ਰੋਪਰ ਡਾਨਾ ਪਈ ਹੋਈ ਹੈਗੀ ਤੇ WhatsApp ਰਾਹੀਂ ਆਪਣੇ ਕੋਲ ਵੀਡੀਓ ਆਈ ਆ। ਬੱਚਾ ਵਗੈਰਾ ਪੂਰਾ ਚੁੰਗਦਾ, ਬੱਚਾ ਮੇਲ ਕਾਫ, ਸੂਆ ਤੀਸਰਾ ਸੂਈ ਆ। ਤੇ ਵੀਰ ਕਹਿੰਦਾ ਦੂਸਰੇ ਸੂਏ ਦੁੱਧ ਦਾ ਲਗਭਗ ਪਾਇਆ ਬਾਈ ਚੌਦਾਂ ਲੀਟਰ। ਇਸ ਵਾਰ ਤੁਸੀਂ ਚੌਦਾਂ ਮੰਨ ਲਓ ਚਾਹੇ ਅਠਾਰਾਂ ਮੰਨ ਲਓ, ਪਰ ਤੇਰਾਂ ਚੌਦਾਂ ਲੀਟਰ ਦੁੱਧ ਨੇ ਆਰਾਮ ਨਾਲ ਦੇ ਦੇਣਾ। ਸੋ ਆ ਦੇਖੋ, ਥੋੜੀ ਫਿੱਕੀ ਤਾਂ ਦੀ ਕਿਉਂਕਿ ਰਾਤ ਦੀ ਤਾਜ਼ੀ ਸੂਈ ਵੀ ਆ ਇਹ। ਪੰਦਰਾਂ ਤਰੀਕ ਨੂੰ ਆਪਾਂ ਫਰੈਸ਼ ਵੀਡੀਓ ਕਵਰ ਕਰਦੇ ਪਏ ਜਮਾ। ਬੱਚਾ ਮੇਲ ਕਾਫ ਤੇ ਰੇਟ ਬਿਲਕੁਲ ਇਹਦਾ ਸੈਂਤੀ ਹਜ਼ਾਰ ਰੁਪਏ। ਇਹਦੇ ਵਿੱਚੋਂ ਮਾਣ ਤਾਣ ਥੋੜਾ ਬਹੁਤਾ ਵੀਰ ਕਰ ਦੂ। ਕੀਮਤ ਮੁੱਲ ਵੀਰ ਨੇ ਕੀਤਾ ਸੈਂਤੀ ਹਜ਼ਾਰ, ਇਹਦੇ ਵਿੱਚੋਂ ਵੀਰ ਕਹਿੰਦਾ ਘਰ ਇਹਦਾ ਮਾਣ ਤਾਣ ਕਰਾਂਗੇ ਆਪਾਂ। ਤੇ ਤੀਸਰਾ ਸੂਆ ਸੂਈ ਆ, ਕੱਦ ਕਾਠ ਖੈਰ ਠੀਕ ਆ, ਮੂੰਹ ਮੱਥੇ ਲੱਗਦੀ ਆ ਵਧੀਆ, ਚੰਗੀ ਜਿੰਦ ਜਾਨ ਵਾਲੀ। ਤੇ ਬਾਕੀ ਚੀਜ਼ ਆਪਾਂ ਦੇਖੀਏ, ਰੇਟ ਬਿਲਕੁਲ ਜੈਨੂਅਨ ਸੈਂਤੀ ਹਜ਼ਾਰ ਰੁਪਈਆ, ਤਾਜ਼ੀ ਸੂਈ ਵੀ, ਜੇਰ ਵੀ ਪਈ ਵੀ ਆ। ਸੋ ਤੋਰਾ ਵਗੈਰਾ ਵੀ ਬੈਠਦਾ ਦੇਖ ਸਕਦੇ ਹੋ। ਸੋ ਦੇਖ ਸਕਦੇ ਹੋ ਤੋਰਾ ਵਗੈਰਾ, ਤੋਰੇ ਵਗੈਰਾ ਦੀ ਪੂਰੀ ਠੀਕ ਆ, ਓਕੇ ਆ, ਕੋਈ ਮੰਨ ਕੇ ਚਲੋ ਢੀਚਕ ਪਾਣੀ। ਸੋ ਦੇਖੋ ਹੱਡਾਂ ਪੈਰਾਂ ਦੀ ਮਜ਼ਬੂਤ ਆ ਪੈਰਾਂ ਦੀ ਪੂਰੀ। ਸੋ ਮੱਥੇ ਤੇ ਟੋਆ ਵਗੈਰਾ, ਜਰਸੀ ਤਾਜ਼ੀ ਸੂਈ ਵੀ, ਦੁੱਧ ਦੇ ਦੂ ਤੇਰਾਂ ਤੋਂ ਚੌਦਾਂ ਲੀਟਰ, ਇੰਨਾ ਕਿ ਆਰਾਮ ਨਾਲ ਪਾ ਦੇਣਾਗਾ। ਤੇ ਮੁੱਲ ਵੀਰ ਨੇ ਕੀਤਾ ਸਿਰਫ ਸੈਂਤੀ ਹਜ਼ਾਰ ਰੁਪਈਆ, ਸੈਂਤੀ ਹਜ਼ਾਰ ਦੇ ਵਿੱਚ ਨਰਮ ਹੋ ਜੂ। ਆਪਾਂ ਨੂੰ ਪਤਾ ਵੀ ਜਰਸੀ ਦੇ ਕੋਈ ਨਿਆਣਾ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ। ਸੋ ਤੁਸੀਂ ਧਾਰਾ ਵਗੈਰਾ ਇੱਕ ਵਾਰ ਫੇਰ ਦੇਖ ਸਕਦੇ ਹੋ। ਧਾਰਾ ਵੀਰ ਨੇ ਇਕੱਲੇ ਇਕੱਲੇ ਥਾਂ 'ਚ ਫੇਰ ਮਾਰ ਕੇ ਦਿਖਾਈਆਂ ਕਿਉਂਕਿ ਤਾਜ਼ੀ ਸੂਈ ਵੀ ਰਾਤ ਦੀ। ਤੇ ਜੋ ਵੀਡੀਓ ਵੀਰ ਨੇ ਕਵਰ ਕੀਤੀ ਹੈ, ਬੋਲਾ ਇਸ ਵਕਤ ਇਹਦਾ ਦੋ ਢਾਈ ਕਿਲੋ ਵੀਰ ਦਾ ਬੋਲਾ ਕੁਛ ਕੱਢਿਆ ਵਾ ਇਹਦੇ ਵਿੱਚੋਂ। ਸੋ ਸੈਂਤੀ ਹਜ਼ਾਰ ਦੇ ਵਿੱਚੋਂ ਵੀਰ ਕਹਿੰਦੇ ਮਾਣ ਤਾਣ ਆਪਾਂ ਕਰ ਦਾਂਗੇ। ਐਡਰੈਸ ਵੀਰ ਦਾ ਆਪਾਂ ਦੁਬਾਰੇ ਦੱਸ ਦਿੰਦੇ ਆ, ਪਿੰਡ ਕੋਹਾੜ ਕਲਾਂ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ। ਸੋ ਅਠਾਨਵੇਂ ਇੱਕ ਇਕਵੰਜਾ ਛਿਹੱਤਰ ਇੱਕ ਨੜਿਨਵੇਂ ਵੀਰ ਦਾ ਨੰਬਰ ਆ। ਕਿਸੇ ਵੀ ਵੀਰ ਦੇ ਜਰਸੀ ਵੈੜ ਪਸੰਦ ਹੋਵੇ, ਸੈਂਤੀ ਹਜ਼ਾਰ ਚੋਂ ਵੀਰ ਕਹਿੰਦਾ ਮਾਣ ਤਾਣ ਕਰਾਂਗੇ, ਲਗਭਗ ਪੈਂਤੀ ਦੇ ਲਗਭਗ ਹੋ ਜੂ ਵੀਰ ਕਹਿੰਦਾ। ਸੋ ਇਸ ਨੂੰ ਖਰੀਦਣ ਲਈ ਤੁਸੀਂ ਵੀਰ ਨਾਲ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।